ਜੀ ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਅੱਜ ਦੀ ਵੀਡੀਓ ਮੈਂ ਨਹੀਂ ਬਣਾਉਣ ਵਾਲਾ ਸੀ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਸੀ ਅਤੇ ਕੱਲ੍ਹ ਨੂੰ ਮੇਰਾ ਪੇਪਰ ਹੈ ਜੇਲ੍ਹ ਵਾਰਡਰ ਦਾ, ਸੋ ਤਿਆਰੀ ਚੱਲ ਰਹੀ ਸੀ। ਪਰ ਮੇਰੇ ਸਾਹਮਣੇ ਇੰਨੀ ਮਾੜੀ ਖਬਰ ਆਈ ਕਿ ਤੁਸੀਂ ਸੁਣੋਗੇ ਤਾਂ ਹੈਰਾਨ ਹੋ ਜਾਓਗੇ, ਹੱਕੇ ਬੱਕੇ ਰਹਿ ਜਾਓਗੇ। ਤਾਂ ਉਹ ਖਬਰ ਨੇ ਮੈਨੂੰ ਮਜਬੂਰ ਕਰਤਾ ਵੀਡੀਓ ਬਣਾਉਣ ਤੇ। ਸੋ ਜੇ ਵੀਡੀਓ ਤੁਸੀਂ ਲਾਈਕ ਕਰਨੀ ਆ, ਨਹੀਂ ਕਰਨੀ, ਤੁਹਾਡੀ ਮਰਜ਼ੀ ਆ, ਪਰ ਇੱਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਚਲੋ ਫਿਰ ਸਟਾਰਟ ਕਰਦੇ ਹਾਂ। ਸੋ ਇਹ ਖਬਰ ਆ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੀ। ਤਾਂ ਉੱਥੇ ਇੱਕ ਮਾਂ ਨੇ ਆਪਣੀ 12-13 ਸਾਲ ਦੀ ਬੱਚੀ ਨਾਲ ਗਲਤ ਕੰਮ ਕਰਵਾਇਆ। ਉਹ ਆਪਣੀ 12-13 ਸਾਲ ਦੀ ਬੱਚੀ ਦਾ ਕਿਸੇ ਬੰਦੇ ਨਾਲ ਸੌਦਾ ਕਰ ਲਿਆ ਅਤੇ ਹਰ ਰੋਜ਼ ਉਹ 12-13 ਸਾਲ ਦੀ ਬੱਚੀ ਨਾਲ ਗਲਤ ਕੰਮ ਹੁੰਦਾ ਰਿਹਾ। ਸੋਚੋ, 12-13 ਸਾਲ ਦੀ ਬੱਚੀ ਨਾਲ ਉਹਦੇ ਤੋਂ 3-4 ਗੁਣਾ ਉਮਰ ਦਾ ਬੰਦਾ ਰੋਜ਼ ਗਲਤ ਕੰਮ ਕਰਦਾ ਰਿਹਾ।
ਜੀ, ਆਪਣੀ ਮੰਮੀ ਨਾ ਮੇਰੇ ਨਾਲ ਇਹ ਕੰਮ ਕਰਾਉਂਦੀ ਆ।
ਸੋ ਜਿਹੜੇ ਬੰਦੇ ਨਾਲ ਸੌਦਾ ਹੋਇਆ, ਉਹ ਬੰਦਾ ਡੇਲੀ ਘਰ ਆਉਂਦਾ ਸੀ ਅਤੇ ਬੱਚੀ ਨਾਲ ਗਲਤ ਕਰਦਾ ਸੀ, ਉਹ ਵੀ ਮਾਂ ਦੀ ਮੌਜੂਦਗੀ ਵਿੱਚ, ਮਾਂ ਦੀ ਹਾਜ਼ਰੀ ਵਿੱਚ। ਅਤੇ ਸੁਣਨ 'ਚ ਇਹ ਵੀ ਆਇਆ ਕਿ ਉਹ ਬੰਦਾ ਆਪਣੇ ਨਾਲ ਦੇ ਬੰਦਿਆਂ ਤੋਂ ਵੀ ਗਲਤ ਕਰਵਾਉਂਦਾ ਸੀ। ਦੇਖੋ ਚੱਲ ਕੀ ਰਿਹਾ ਪੰਜਾਬ 'ਚ। ਇਹ ਜਿਹੜੀ ਬੱਚੀ ਨਾਲ ਗਲਤ ਹੋਇਆ, ਤਾਂ ਜੋ ਇਹਦੀ ਵੱਡੀ ਭੈਣ ਆ, ਤਾਂ ਉਹਨੇ ਪੁੱਛਿਆ ਕਿ ਤੂੰ ਇੰਨਾ ਚੁੱਪ ਚੁੱਪ ਕਿਉਂ ਰਹਿੰਦੀ ਆ? ਤਾਂ ਫਿਰ ਵਿਚਾਰੀ ਬੱਚੀ ਨੇ ਡਰਦਿਆਂ ਦੱਸਿਆ ਕਿ ਆਪਣੀ ਮਾਂ ਮੇਰੇ ਨਾਲ ਇਹ ਸਭ ਕਰਵਾਉਂਦੀ ਆ। ਫਿਰ ਇਹ ਗੱਲ ਸਾਰੀ ਸਾਹਮਣੇ ਆਈ।
ਮੇਰੀ ਭੈਣ ਚੁੱਪ ਚੁੱਪ ਰਹਿਣ ਲੱਗ ਪਈ ਸੀ ਤੇ ਮੈਨੂੰ ਲੱਗਿਆ ਇਹਨੂੰ ਕੀ ਹੋ ਗਿਆ।
ਜਦੋਂ ਇਹ ਬੱਚੀਆਂ ਨੇ ਆਪਣੇ ਪਿਤਾ ਨੂੰ ਇਹ ਗੱਲ ਦੱਸੀ ਤਾਂ ਪਿਤਾ ਨੇ ਪਹਿਲਾਂ ਤਾਂ ਇਹਨਾਂ ਬੱਚੀਆਂ ਦੀ ਮਾਂ ਨੂੰ ਬਹੁਤ ਕੁੱਟਿਆ। ਉਸ ਤੋਂ ਬਾਅਦ ਉਹਨਾਂ ਦੀ ਮਾਂ ਪੇਕੇ ਚਲੀ ਗਈ।
ਡੈਡੀ ਨੂੰ ਦੱਸਦੇ ਆ ਤੇ ਡੈਡੀ ਨੂੰ ਦੱਸ ਦੁੱਸ ਕੇ ਡੈਡੀ ਨੇ ਪਹਿਲਾਂ ਤਾਂ ਫਿਰ ਮੰਮੀ ਨੂੰ ਕੁੱਟਿਆ।
ਤੇ ਪਿਤਾ ਨੇ ਪਰਚਾ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਕਿਹਾ ਕਿ ਔਰਤਾਂ ਤੇ ਪਰਚਾ ਹੁੰਦਾ ਨਹੀਂ। ਯਾਰ, ਔਰਤਾਂ ਗਲਤ ਕੰਮ ਕਰ ਸਕਦੀਆਂ ਨੇ ਪਰ ਪਰਚਾ ਨਹੀਂ ਹੁੰਦਾ ਉਹਨਾਂ ਤੇ। ਇਹ ਕੀ ਗੱਲ ਹੋਈ? ਹੁਣ ਪਿਤਾ ਇਹ ਚਾਹੁੰਦਾ ਆ ਕਿ ਇਹ ਔਰਤ ਅਤੇ ਉਹਨਾਂ ਨਾਲ ਜਿੰਨੇ ਬੰਦੇ ਮਿਲੇ ਹੋਏ ਸੀ, ਮਤਲਬ ਜਿਨ੍ਹਾਂ ਨੇ ਵੀ ਬੱਚੀ ਨਾਲ ਗਲਤ ਕੀਤਾ, ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ। ਪਰ ਹੋਇਆ ਕਿ ਉਹ ਬੰਦਿਆਂ ਨੇ ਮਿਲ ਕੇ ਇਹ ਕੁੜੀਆਂ ਦੇ ਪਿਤਾ ਤੇ ਹੀ ਝੂਠਾ ਪਰਚਾ ਕਰਵਾ ਤਾ। ਹੁਣ ਪਿਓ ਤੇ ਝੂਠਾ ਪਰਚਾ ਹੋ ਗਿਆ ਤੇ ਜੇ ਕੁੜੀਆਂ ਦੇ ਪਿਓ ਨੂੰ ਕੁਛ ਹੋ ਗਿਆ ਤਾਂ ਕੁੜੀਆਂ ਦਾ ਕੀ ਹੋਵੇਗਾ? ਅਤੇ ਇਹ ਜੋ ਪੱਤਰਕਾਰ ਵੀਰ ਨੇ ਕੁੜੀਆਂ ਦਾ ਇੰਟਰਵਿਊ ਲਿਆ, ਤਾਂ ਮੈਂ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਕਿਸੇ ਨੇ ਤਾਂ ਕੁੜੀਆਂ ਦੀ ਬਾਂਹ ਫੜੀ, ਕਿਸੇ ਨੇ ਤਾਂ ਇਹਦੇ ਖਿਲਾਫ ਆਵਾਜ਼ ਚੱਕੀ। ਤਾਂ ਵੀਰੇ ਨੇ ਕਿਹਾ ਕਿ ਮੈਂ ਇਹਨਾਂ ਦੀ ਪੂਰੀ ਹੈਲਪ ਕਰਾਂਗਾ। ਅਤੇ ਇਹ ਜੋ ਕੁੜੀਆਂ ਦਾ ਮੂੰਹ ਢੱਕਣ ਵਾਲਾ ਤਰੀਕਾ ਸੀ, ਉਹ ਵੀ ਬਹੁਤ ਵਧੀਆ ਕੀਤਾ, ਕਿਉਂਕਿ ਇੱਜ਼ਤ ਵੀ ਬਣੀ ਰਹਿਣੀ ਚਾਹੀਦੀ ਆ। ਸੋ ਇਹ ਖਬਰ ਲੋਕਾਂ ਸਾਹਮਣੇ ਨਹੀਂ ਪਹੁੰਚੀ, ਨਾ ਹੀ ਵਾਇਰਲ ਹੋਈ, ਤੇ ਮੇਰੇ ਸਾਹਮਣੇ ਆਈ ਤਾਂ ਮੈਂ ਸੋਚਿਆ ਕਿਉਂ ਨਾ ਬਾਈ ਦੀ ਥੋੜ੍ਹੀ ਹੈਲਪ ਕੀਤੀ ਜਾਵੇ। ਤਾਂ ਬਾਈ ਦੀ ਮੈਂ ਕਹਿੰਦਾ ਫੁੱਲ ਸਪੋਰਟ ਕਰੋ, ਕਿਉਂਕਿ ਇਹ ਖਬਰ ਜਿੰਨੀ ਹਾਈਲਾਈਟ ਹੋਵੇਗੀ ਓਨੀ ਛੇਤੀ ਇਨਸਾਫ ਮਿਲੇਗਾ। ਜੇ ਹਾਈਲਾਈਟ ਨਾ ਹੋਈ, ਇਹ ਖਬਰ ਦੱਬੀ ਰਹਿ ਗਈ, ਫਿਰ ਤਾਂ ਇਨਸਾਫ ਮਿਲਣਾ ਹੀ ਨਹੀਂ। ਤੁਹਾਨੂੰ ਪਤਾ ਹਾਈ ਕੋਰਟ ਵਿੱਚ ਕਿੰਨੇ ਕੇਸ ਪੈਂਡਿੰਗ ਪਏ ਰਹਿੰਦੇ ਆ। ਪਰ ਮੈਂ ਬੱਚਿਆਂ ਦੀ ਮਾਂ ਬਾਰੇ ਸੋਚ ਰਿਹਾ ਕਿ ਯਾਰ, ਕੋਈ ਇੱਦਾਂ ਕਿਵੇਂ ਕਰ ਸਕਦਾ ਹੈ? ਜੇ ਬੱਚਿਆਂ ਦੇ ਖਰੋਚ ਵੀ ਆ ਜਾਏ ਤਾਂ ਮਾਂ ਸਹਿ ਨਹੀਂ ਸਕਦੀ, ਤੇ ਇੱਥੇ ਤਾਂ ਇਹ ਸਭ ਕਰਵਾਇਆ ਜਾ ਰਿਹਾ ਹੈ। ਮੈਨੂੰ ਤਾਂ ਇਹ ਔਰਤ ਹੀ ਗਲਤ ਲੱਗਦੀ ਆ। ਪਹਿਲਾਂ ਖੁਦ ਇਹ ਸਭ ਕਰਦੀ ਹੋਣੀ ਆ ਤੇ ਹੁਣ ਬੱਚਿਆਂ ਨੂੰ। ਇੰਨੀ ਪੈਸੇ ਦੀ ਭੁੱਖ ਯਾਰ। ਮੈਂ ਆਪਣੀ ਹਰੇਕ ਵੀਡੀਓ ਵਿੱਚ ਬੋਲਦਾ ਕਿ ਔਰਤਾਂ ਤੇ ਕੰਟਰੋਲ ਰੱਖੋ, ਔਰਤਾਂ ਨੂੰ ਆਜ਼ਾਦੀ ਨਾ ਦਿਓ, ਪਰ ਤੁਸੀਂ ਮੈਨੂੰ ਹੀ ਗਾਲਾਂ ਕੱਢਦੇ ਹੋ। ਹੁਣ ਦੇਖ ਲਓ, ਇਹ ਤਾਂ ਇੱਕ ਕੇਸ ਆ, ਬੜੇ ਕੇਸ ਆ ਜਿਹੜੇ ਲੋਕਾਂ ਸਾਹਮਣੇ ਨਹੀਂ ਆਉਂਦੇ, ਖਬਰਾਂ ਵਿੱਚ ਹੀ ਨਹੀਂ ਆਉਂਦੇ। ਸੋ ਇਹ ਤਾਂ ਹਾਲ ਨੇ। ਸੋ ਮੈਂ ਕਹਿੰਦਾ ਕਿ ਔਰਤਾਂ ਨੂੰ ਜਿੰਨਾ ਹੋ ਸਕੇ ਤਾੜ ਕੇ ਰੱਖੋ। ਤੇ ਬਾਕੀ ਯਾਰ, ਇਹ ਪੱਤਰਕਾਰ ਵੀਰ ਨੇ ਜਿਹਨੇ ਇੰਟਰਵਿਊ ਲਿਆ, ਉਹਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਵੀ ਹੈਲਪ ਕਰਾਂਗਾ ਜਿੰਨੀ ਹੋ ਸਕੀ ਇਹਨਾਂ ਦੀ। ਧੰਨਵਾਦ।